bahujan samaj party की राष्ट्रीय अध्यक्ष परमादरणीय बहन कुमारी मायावती जी के आदेश पर पूरे देश के अंदर जिला हेडक्वार्टर पर bahujan samaj party अपना ज्ञापन देने का काम कर रही है। जो संसद के अंदर देश के गृह मंत्री माननीय amit shah द्वारा जो बाबा साहब डॉक्टर भीमराव अंबेडकर जी को लेकर के अमर्यादित टिप्पणी की गई, bahujan samaj party उसकी निंदा करती है और उनको अपना बयान वापस लेना चाहिए और बहुजन समाज से उनको माफ़ी मांगनी चाहिए।
ਕਿਸ ਤਰ੍ਹਾਂ ਦੇਖਦੇ ਹੋ ਕਿ ਹੋਰ ਪਾਰਟੀਆਂ ਦੇ ਵੱਲੋਂ ਵੀ amit shah ਦੇ ਪੁਤਲੇ ਫੂਕੇ ਗਏ ਸੀਗੇ, ਤੁਹਾਡੇ ਵੱਲੋਂ ਵੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਲੱਗਦਾ ਵੀ ਜਿਹੜਾ ਬਿਨਾਂ ਬਿਆਨ ਉਹ ਵਾਪਸ ਲੈਣਗੇ?
देखिए, इस देश के अंदर congress और भारतीय जनता पार्टी एक सिक्के के दो पहलू हैं। बाबा साहब डॉक्टर भीमराव अंबेडकर जी के जीते जी congress पार्टी ने भी बाबा साहब का अपमान किया, उनको भारत रत्न की उपाधि तक नहीं दी और वही सिस्टम आज भारतीय जनता पार्टी अपना रही है। ये दोनों दल बहुजन समाज के खिलाफ रहते हैं और बहुजन समाज को ये दबाने का काम करते हैं।
लंबे समय से आप धरना इस मामले को लेकर पूरे देश में चल रहा है।
नहीं, आज हमारी राष्ट्रीय अध्यक्ष परमादरणीय बहन कुमारी मायावती जी के आदेश पर पूरे देश के जिला हेडक्वार्टर पर आज ही के दिन धरना प्रदर्शन का आयोजन है।
इसके बाद का क्या हो रहेगा?
जो अगला आदेश आएगा वो माननीय बहन जी का होगा।
ਅੱਛਾ, ਅੱਜ ਤੁਸੀਂ ਡੀਸੀ ਆਫਿਸ ਵੀ ਆਏ ਹੋ, ਅੰਦਰ ਗੱਲਬਾਤ ਹੋਈ ਹੈ, ਕੁਝ ਗਏ ਹੋ ਕਿ ਕੀ ਗਿਆ?
नहीं, हम अपना मांग पत्र डीसी साहब को देंगे आज।
ਅਗਰ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਬਿਆਨਬਾਜ਼ੀ ਵਾਪਸ ਲੈ, ਜੇ ਨਾ ਹੁੰਦਾ ਤਾਂ ਅਗਲਾ ਸਟੈਪ ਕੀ ਹੋਏਗਾ?
वो हमारी राष्ट्रीय अध्यक्ष जी का फैसला होगा।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ amit shah ਜੀ ਵੱਲੋਂ ਪਿਛਲੇ ਦਿਨੀ ਅੰਬੇਦਕਰ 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 ਕਹਿ ਕੇ ਬਾਬਾ ਸਾਹਿਬ ਦਾ ਨਿਰਾਦਰ ਕੀਤਾ ਉਹਨਾਂ ਨੇ ਪਾਰਲੀਮੈਂਟ ਦੇ ਅੰਦਰ, ਔਰ ਅੱਜ ਦੇਸ਼ ਦੇ ਰਾਸ਼ਟਰੀ ਪ੍ਰਧਾਨ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ ਨੇ ਇਹ ਫੈਸਲਾ ਲੈ ਕੇ ਪੂਰੇ ਦੇਸ਼ ਦੇ ਅੰਦਰ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਔਰ ਜਿਹੜਾ ਹੈਗਾ ਦੇਸ਼ ਦੇ ਰਾਸ਼ਟਰਪਤੀ ਸਾਹਿਬ ਨੂੰ ਭੇਜਿਆ ਜਾਊਗਾ। ਇਹ amit shah ਦੀ ਜਿਹੜੀ ਅੰਦਰਲੀ ਭਾਵਨਾ ਸੀ, ਆਰਐਸਐਸ ਦੀ ਜੋ ਅੰਦਰਲੀ ਭਾਵਨਾ, ਸਾਡਾ ਇਹ ਮੰਨਣਾ ਕਿ ਜਿਸ ਤਰ੍ਹਾਂ ਕਿਸੇ ਇਨਸਾਨ ਨੂੰ ਉਲਟੀ ਨਹੀਂ ਨਾ ਰੁਕਦੀ, ਉਸੇ ਤਰ੍ਹਾਂ amit shah ਦੀ ਜਿਹੜੀ ਅੰਦਰਲੀ ਭਾਵਨਾ ਸੀ ਆਰਐਸਐਸ ਦੀ, ਉਹ ਬਾਹਰ ਆਈ ਆ। ਉਹਨਾਂ ਨੇ ਕਿਹਾ ਵੀ ਜੇਕਰ ਬਾਬਾ ਸਾਹਿਬ ਬਾਬਾ ਸਾਹਿਬ ਅਗਰ ਤੁਸੀਂ ਰੱਬ ਦਾ ਨਾਮ ਲੈਂਦੇ ਤਾਂ ਤੁਸੀਂ ਸਵਰਗਾਂ ਵਿੱਚ ਚਲੇ ਜਾਂਦੇ। ਸਾਡੇ ਵਾਸਤੇ ਜਿਹੜੇ ਸਾਡੇ ਦੇਸ਼ ਦੇ ਕਰੋੜਾਂ ਲੋਕ ਨੇ, ਉਹਨਾਂ ਦੇ ਵਾਸਤੇ ਸਾਡਾ ਸਵਰਗ ਜਿਹੜਾ ਹੈਗਾ ਸਾਡਾ ਰੱਬ ਬਾਬਾ ਸਾਹਿਬ ਡਾਕਟਰ BR Ambedkar ਜੀ ਨੇ। ਔਰ ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਹੈਗੀ ਆ, ਉਹ ਉਸ ਜਗ੍ਹਾ ਤੇ ਲਗਾ ਕੇ ਬੈਠੇ ਜਿੱਥੇ ਲੋਕ ਸਵੇਰੇ ਉੱਠ ਕੇ ਧੂਪ ਬੱਤੀ ਅਗਰਬੱਤੀ ਕਰਦੇ ਨੇ, ਔਰ ਉਹ ਲੋਕ ਬਾਬਾ ਸਾਹਿਬ ਨੂੰ ਰੱਬ ਮੰਨਦੇ ਨੇ। ਤੇ amit shah ਵੱਲੋਂ ਜੋ ਘਿਨਾਉਣੀ ਹਰਕਤ, ਭੱਦੀ ਸ਼ਬਦਾਵਲੀ ਬੋਲੀ ਗਈ ਆ, ਉਹਨਾਂ ਨੂੰ ਜਿਹੜਾ ਹੈਗਾ ਮਾਫੀ ਮੰਗਣੀ ਚਾਹੀਦੀ ਆ ਔਰ ਉਹਨਾਂ ਨੂੰ ਪਾਰਟੀ ਚੋਂ ਜਿਹੜਾ ਹੈਗਾ ਬਰਖਾਸਤ ਕਰਨਾ ਚਾਹੀਦਾ। ਜੈ ਭੀਮ, ਜੈ ਭਾਰਤ ਜੀ।
ਦੇਖਦੇ ਹੋ ਕਿ ਇੱਕ ਦੇਸ਼ ਦੇ ਗ੍ਰਹਿ ਮੰਤਰੀ ਹੋ ਕੇ ਇਸ ਤਰ੍ਹਾਂ ਦੀ ਸ਼ਬਦਾਵਲੀ,
ਉਹਨਾਂ ਦੀ ਮਾੜੀ ਮਾਨਸਿਕਤਾ ਜਿਹੜੀ ਕਿ ਆਰਐਸਐਸ ਦੇ ਏਜੰਡਿਆਂ ਤੇ ਕੰਮ ਕਰਦੀ ਆ, ਦਲਿਤ ਵਿਰੋਧੀ ਸਰਕਾਰ ਭਾਰਤੀ ਜਨਤਾ ਪਾਰਟੀ, ਉਹਨਾਂ ਦੀ ਸ਼ਬਦਾਵਲੀ ਜਿਹੜੀ ਬਾਹਰ ਆਈ ਆ।
ਉਹਨਾਂ ਦੇ ਮੂੰਹ ਤੋਂ ਰੋਕਦਿਆਂ ਰੋਕਦਿਆਂ ਵੀ ਬਾਹਰ ਆ ਗਈ। ਇਹ ਗੱਲ ਕਲੀਅਰ ਆ ਕਿ ਭਾਰਤੀ ਜਨਤਾ ਪਾਰਟੀ ਜੋ ਹੈ, ਇਹ ਦਲਿਤ ਵਿਰੋਧੀ ਹੈ, ਸਮਾਜ ਵਿਰੋਧੀ ਹੈ।
ਅੱਜ ਜਿਹੜਾ ਪ੍ਰੋਟੈਸਟ ਤੁਸੀਂ ਕੀਤਾ ਜਾ ਰਿਹਾ, ਪੂਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ, ਪੂਰੇ ਦੇਸ਼ ਦੇ ਵਿੱਚ ਕੀਤਾ ਜਾ ਰਿਹਾ?
ਪੂਰੇ ਦੇਸ਼।
ਅੱਜ ਦਾ ਜਿਹੜਾ ਇਹ ਪ੍ਰੋਟੈਸਟ ਹੈਗਾ, ਭੈਣ ਕੁਮਾਰੀ ਮਾਇਆਵਤੀ ਜੀ ਸਾਡੇ ਜੋ ਨੈਸ਼ਨਲ ਨੇਤਾ ਨੇ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈਗਾ ਇਹ ਮੰਗ ਪੱਤਰ ਦਿੱਤੇ ਜਾ ਰਹੇ ਨੇ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਮੀਡੀਆ ਦਾ ਬਹੁਤ-ਬਹੁਤ ਧੰਨਵਾਦ। ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ bahujan samaj party ਦੇ ਵੱਲੋਂ ਭਾਰਤ ਨਗਰ ਚੌਂਕ ਤੋਂ ਡੀਸੀ ਆਫਿਸ ਤੱਕ ਲਿਆ ਗਿਆ, ਕਿਉਂਕਿ ਜਿਹੜੇ ਦੇਸ਼ ਦੇ ਕਹਿਣ ਨੂੰ ਤਾਂ ਬਹੁਤ ਹੀ ਰਿਸਪੈਕਟਡ ਅਹੁਦੇ ਤੇ amit shah ਜੀ, ਪਰ ਉਹਨਾਂ ਦੇ ਜਿਹੜੀ ਸ਼ਬਦਾਵਲੀ ਆ ਉਹ ਇੱਕ ਮੈਨੂੰ ਲੱਗਦਾ ਵੀ ਥੱਲੜੇ ਦਰਜੇ ਦੇ ਆਮ ਬੰਦੇ ਤੋਂ ਵੀ ਘਟੀਆ ਸ਼ਬਦਾਵਲੀ ਜਿਹੜੀ ਵਰਤੀ, ਜਦੋਂ ਕਿ ਉਹਨਾਂ ਨੂੰ ਪਤਾ ਕਿ ਬਾਬਾ ਸਾਹਿਬ ਅੰਬੇਡਕਰ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਸਨ ਅਤੇ ਇਹ ਜਿਹੜਾ ਦੇਸ਼ ਆ ਭਾਰਤ, ਉਹਨਾਂ ਦੇ ਹੀ ਦਿੱਤੇ ਹੋਏ ਸੰਵਿਧਾਨ ਦੇ ਮੁਤਾਬਕ ਚੱਲਦਾ। ਜਿਹੜੀ ਉਹਨਾਂ ਨੇ ਸ਼ਬਦਾਵਲੀ ਵਰਤੀ ਆ ਉਹ ਬਹੁਤ ਹੀ ਨਿੰਦਣਯੋਗ ਆ। bahujan samaj party ਉਹਦੀ ਘੋਰ ਨਿੰਦਾ ਕਰਦੀ ਆ। ਅੱਜ ਦੇ ਇਸ ਰੋਸ ਪ੍ਰਦਰਸ਼ਨ ਨੂੰ ਗਾਈਡ ਕਰਨ ਦੇ ਲਈ, ਅਗਵਾਈ ਕਰਨ ਦੇ ਲਈ ਪੰਜਾਬ, ਹਿਮਾਚਲ ਔਰ ਚੰਡੀਗੜ੍ਹ ਦੇ ਇੰਚਾਰਜ ਵਿਪਲ ਕੁਮਾਰ ਜੀ ਔਰ ਲੁਧਿਆਣੇ ਦੀ ਪੂਰੀ ਲੀਡਰਸ਼ਿਪ ਜਿਹੜੀ ਆ ਉਹ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਇੱਥੇ ਆਈ ਆ। ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਪੀਲ ਆ, ਪਹਿਲੀ ਗੱਲ ਤਾਂ ਫਿਲਹਾਲ ਤਾਂ ਅਪੀਲ ਕਰਾਂਗੇ amit shah ਔਰ bjp ਨੂੰ, ਅਗਰ bjp amit shah ਨੂੰ ਬਰਖਾਸਤ ਨਹੀਂ ਕਰਦੀ ਔਰ ਇਹਦੀ ਬਿਨਾਂ ਸ਼ਰਤ ਮਾਫੀ ਨਹੀਂ ਮੰਗਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਨੂੰ ਪਿਆਰ ਕਰਨ ਵਾਲੇ ਲੋਕ ਜਿਹੜੇ ਆ ਉਹ ਭਾਰਤ ਦੇ ਵਿੱਚ ਕੋਈ ਵੱਡਾ ਕਦਮ ਜਿਹੜਾ ਉਹ ਲੈ ਸਕਦੇ, ਉਹਦੀ ਜ਼ਿੰਮੇਵਾਰੀ ਭਾਰਤ ਦੀ ਸਰਕਾਰ bjp ਦੀ ਹੋਊਗੀ।